ਤੇ ਅੱਜ ਦਾ ਜਿਹੜਾ ਮਾਹੌਲ ਆ ਬਾਬਾ ਜੀ, ਮੈਂ ਕਹਿੰਦਾ ਵੀ ਸਾਰਾ ਪੰਜਾਬ ਸੁੱਤਾ ਪਿਆ ਕਿਤੇ, ਮਰ ਤਾਂ ਨਹੀਂ ਗਏ ਲੋਕ ਪੰਜਾਬੀ। ਇਹ ਸਾਰੀਆਂ ਗੱਲਾਂ ਫਾਲਤੂ ਦੀਆਂ ਨੇ। ਦੇਖੋ, ਜਿਨ੍ਹਾਂ ਦੇ ਵਿੱਚ ਜ਼ਮੀਰ ਜਾਗਦੀ ਆ ਉਹ ਸਿੱਧਾ ਤੇ ਸਿੱਧਾ ਬਾਈ ਸਾਹਿਬ ਜੀ ਇਹਨਾਂ ਦੇ ਉੱਤੇ ਟਾਰਗੇਟ ਕਰੋ। ਆਪਾਂ ਨੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣੇ। ਹਾਂਜੀ, ਹੁਸ਼ਿਆਰਪੁਰ ਦੇ ਵਿੱਚ, ਸੌਰੀ, ਉਹਦੇ ਵਿੱਚ ਦੇਖੋ ਬੱਚੇ ਦੇ ਨਾਲ ਕੁਕਰਮ ਕਰਕੇ ਉਹਦੇ ਪਿੱਛੇ ਮੰਨ ਕੇ ਚੱਲ ਬਾਬਾ ਜੀ ਉਹਨਾਂ ਰਾੜ ਵੀ ਪਾਤੀ ਗੰਦੇ ਬੰਦਿਆਂ ਨੇ। ਤੇ ਫਿਰ ਇਹ ਸਾਡੇ ਲੱਗਦੇ ਆ ਬਾਬਾ ਇਹਨਾਂ ਨੂੰ ਲੋਕ ਜਿਹੜੇ ਆਪਦੇ ਘਰਾਂ ਦੇ ਵਿੱਚ ਕਮਰੇ ਦੇ ਕੇ ਮੰਨ ਕੇ ਚੱਲ ਕਿਰਾਏ ਦੇ ਵਿੱਚ ਬਿਠਾਈ ਬੈਠੇ ਨੇ, ਪੰਥ ਵੱਲੋਂ ਭੇਜੇ ਗਏ ਆ ਅਸੀਂ। ਸਾਡੇ ਇਸ ਮਲੇਰਕੋਟਲੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਜਿੱਥੋਂ ਤੱਕ ਮੇਰੀ ਵੀਡੀਓ ਸੁਣਦੇ ਆ, ਜੇ ਕਿਸੇ ਨੇ ਬਾਬਾ ਜੀ ਕੋਈ ਵੀ ਗਲਤੀ ਕਰ ਲਈ, ਕਿਸੇ ਦੇ ਬੱਚੇ ਨੇ ਕਰ ਲਈ, ਮੰਨ ਲਓ ਉਹ ਤੋਂ ਬਾਅਦ ਮਾਂ-ਬਾਪ ਵੀ ਆ ਕੇ ਮਿੰਨਤਾਂ ਕਰਦੇ ਨੇ, ਇਦਾਂ ਦਾ ਕੁਝ ਨਹੀਂ ਹੋਊਗਾ। ਉਹਦੇ ਮਾਂ-ਬਾਪ ਦੇ ਵੀ ਡਾਂਗ ਫਿਰੂਗੀ ਫੁੱਲ ਰੱਜ ਕੇ ਪੰਥ ਵੱਲੋਂ, ਤੇ ਉਹਦੇ ਬੱਚੇ ਨਾਲ ਤਾਂ ਜਿਹੜਾ ਕੁਝ ਹੋਣਾ ਉਹ ਹੋਣਾ ਹੀ ਆ।
ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਹੈ। ਗੱਲ ਕਰੀਏ ਪ੍ਰਵਾਸੀ ਅਤੇ ਪੰਜਾਬੀ, ਪੰਜਾਬੀਆਂ ਦੇ ਵੱਲੋਂ ਇਸ ਟਾਈਮ ਨਾਅਰੇ ਵੀ ਲਗਾਏ ਜਾ ਰਹੇ ਨੇ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਤੇ ਸਾਡੇ ਨਾਲ ਇਸ ਵੇਲੇ ਬੁੱਢਾ ਦਲ ਤੋਂ ਗਿਆਨੀ ਵੀਰ ਸਿੰਘ ਜੀ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਲੇਰਕੋਟਲਾ ਤੋਂ ਇਹ ਨਿਹੰਗ ਸਿੰਘ ਜਥੇਬੰਦੀਆਂ ਨੇ, ਇਹਨਾਂ ਦਾ ਪ੍ਰਵਾਸੀਆਂ ਦੇ ਬਾਰੇ ਹੈ ਜਿਹੜਾ ਕੀ ਕੁਝ ਕਹਿਣਾ, ਤੇ ਆਓ ਫਿਰ ਗੱਲਬਾਤ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਬਹੁਤ ਵਧੀਆ ਬਾਬਾ ਜੀ। ਇੱਕ ਮੈਂ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਇੱਕ ਲੜਕੀ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਪ੍ਰਵਾਸੀਆਂ ਦੇ ਵੱਲੋਂ, ਤੇ ਤੁਸੀਂ ਉਸ ਕੁੜੀ ਨੂੰ ਯੂਪੀ ਤੋਂ ਛੁਡਵਾ ਕੇ ਲੈ ਕੇ ਆਏ ਸੀ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਉਹ ਘਟਨਾ ਦੇ ਬਾਰੇ ਜ਼ਰੂਰ ਜਾਣੂ ਕਰਵਾਓ ਜੀ।
ਦੇਖੋ, ਆਪਾਂ ਨੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਲਾਕੇ ਦੇ ਹੋ ਸਾਰੀ ਫੌਜ। ਤੇ ਇੱਕ ਬੇਨਤੀ ਇਹ ਹੈ ਵੀ ਦੇਖੋ, ਜਿਹੜੇ ਪ੍ਰਵਾਸੀ ਲੋਕਾਂ ਨੇ ਪਹਿਲਾਂ ਅੱਜ ਤੋਂ 1 ਸਾਲ ਪਹਿਲਾਂ ਦੀ ਗੱਲ ਆ, ਉਹ ਲੁਧਿਆਣੇ ਦੇ ਵਿੱਚੋਂ ਨਾ ਇੱਕ ਭਈਆ ਸਾਡੇ ਪੰਜਾਬੀਆਂ ਦੀ ਕੁੜੀ ਭਜਾ ਕੇ ਲੈ ਗਿਆ ਸੀਗਾ ਯੂਪੀ ਦੇ ਵਿੱਚ, ਜੋ ਉਹਨਾਂ ਨੇ ਮਾੜਾ ਕਰਮ ਵੀ ਕੀਤਾ ਤੇ ਉਹਦੇ ਤੇ ਪਰਚਾ ਦਰਜ ਵੀ ਨਹੀਂ ਹੁੰਦਾ ਸੀ। ਮੈਨੂੰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਜਿੱਥੋਂ ਤੱਕ ਜ਼ੋਰ ਲੱਗਦਾ ਬਾਬਾ ਜੀ ਲਾ ਲਓ, ਵੀ ਸਾਡੇ ਕੋਲੇ ਬਹੁਤ ਜ਼ਿਆਦਾ ਪਾਵਰ ਹੈ। ਉਸ ਟਾਈਮ ਤੇ ਬਾਬਾ ਜੀ ਮੇਰਾ ਸਾਥ ਦਿੱਤਾ ਬਾਬਾ ਬਲਬੀਰ ਸਿੰਘ 96 ਕਰੋੜੀ ਬੁੱਢਾ ਦਲ ਨੇ। ਉਹਨਾਂ ਦੇ ਮਗਰੋਂ ਫੋਨ ਕਾਲਾਂ ਆਈਆਂ ਤੇ ਫਿਰ ਪ੍ਰਸ਼ਾਸਨ ਨੇ ਮੇਰੀ ਮਾੜੀ ਬਾਂਹ ਫੜੀ ਤੇ ਪਰਚਾ ਦਰਜ ਹੋਇਆ। ਇਸ ਕਰਕੇ ਬਾਬਾ ਜੀ ਉਹ ਉਹਦੀ ਦੀ ਘਟ ਗਿਆ, ਅਸੀਂ ਨਾਲ ਲਾ ਦਾਂਗੇ, ਇਸ ਵੀਡੀਓ ਦੇ ਵਿੱਚ ਵਿਖਾਵਾਂਗੇ ਵੀ ਇਹ ਭਈਏ ਜਿਹੜੇ ਪ੍ਰਵਾਸਕ ਲੋਕ ਨੇ ਵੀ ਇਹ ਕੀ ਕਰਦੇ ਨੇ ਤੇ ਇਹਨਾਂ ਦਾ ਕਿੱਦਾਂ ਦਾ ਮਾਹੌਲ ਆ ਸਾਡੇ ਪੰਜਾਬ ਦੇ ਵਿੱਚ ਪੈਦਾ ਹੋ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਗੱਲ ਕਰੀਏ ਪ੍ਰਵਾਸੀਆਂ ਦੇ ਦੁਆਰਾ ਪਹਿਲਾਂ ਵੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਹੁਣ ਹੀ ਪੰਜਾਬ ਦੇ ਵਿੱਚ ਇਹ ਮਸਲਾ ਕਿਉਂ ਇੰਨਾ ਤੂਲ ਫੜ ਰਿਹਾ? ਕਿਉਂ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਜਾਣਬੁੱਝ ਕੇ ਅੱਗ ਲਾਈ ਜਾ ਰਹੀ ਹੈ।
ਨਹੀਂ ਨਹੀਂ, ਇਹ ਜਾਣਬੁੱਝ ਕੇ ਕੋਈ ਗੱਲਬਾਤ ਨਹੀਂ ਬਾਬਾ ਜੀ। ਦੇਖੋ, ਪਹਿਲਾਂ ਸਾਡੇ ਨਾ ਇੱਕ ਮਲੇਰਕੋਟਲੇ ਦੇ ਵਿੱਚ ਦੀ ਪਿੱਛੋਂ ਜੇ ਖਬਰ ਆਈ ਸੀ, 6 ਮਹੀਨੇ ਹੋ ਗਏ, ਇੱਕ ਪ੍ਰਵਾਸਕ ਬਈ ਇਹਨੇ ਆਪਣੇ ਪ੍ਰਵਾਸਕ ਜੋ ਲੋਕ ਨੇ ਰਹਿੰਦੇ ਨੇ ਇੱਥੇ, ਇਹ ਭਈਆ ਸਾਹਿਬ ਸਾਡੇ ਤੋਂ ਵਰਤਿਆ ਜਾਂਦਾ ਕਿਉਂਕਿ ਸਾਰਾ ਪੰਜਾਬ ਹੀ ਵਰਤਦਾ।
ਇਸ ਕਰਕੇ ਜਿਹੜੇ ਪ੍ਰਵਾਸਿਕ ਲੋਕ ਨੇ ਭਾਈ ਸਾਹਿਬ ਜੀ, ਇਹਨਾਂ ਦੀ ਪਹਿਲਾਂ ਵੀਡੀਓ ਆਈ ਸੀ 6 ਕੁ ਮਹੀਨੇ ਪਹਿਲਾਂ, ਉਹ ਵੀਡੀਓ ਇਹਨਾਂ ਨੇ ਗਾਇਬ ਕਰਤੀ ਆ। ਮਲੇਰਕੋਟਲੇ ਦੀ ਵੀਡੀਓ ਸੀ, ਬੱਚੇ ਨਾਲ ਬਲਾਤਕਾਰ ਕੀਤਾ ਗਿਆ ਸੀ ਉਹਨਾਂ ਦਾ, ਤੇ ਸਾਨੂੰ ਉਹਨਾਂ ਨੇ ਬਾਬਾ ਜੀ ਮਿੱਠੀਆਂ ਗੋਲੀਆਂ ਦੇ ਕੇ ਤੇ ਆਪ ਦਾ ਜਿੰਨਾ ਕੁ ਵੀ ਹੋਇਆ ਵੀ ਮੇਰੇ ਤੋਂ ਵੱਧ ਤੋਂ ਵੱਧ ਸਿਫਾਰਸ਼ਾਂ ਪਵਾ ਕੇ ਉਹ ਗੱਲ ਠੰਡੀ ਕੀਤੀ ਗਈ। ਇਹਨਾਂ ਨੇ ਇੰਨਾ ਕੁ ਗੰਦ ਪਾਇਆ ਬਾਬਾ ਜੀ ਵੀ ਸਾਡੇ ਬੱਚੇ ਵੀ ਸੇਫ ਨਹੀਂ ਹੈ। ਸਾਡੇ ਬੱਚੇ ਵੀ ਜੇ ਸਕੂਲਾਂ ਦੇ ਵਿੱਚ ਜਾਂਦੇ ਨੇ ਤੇ ਉਹ ਤਿੰਨ ਵਾਰੀ ਮੈਨੂੰ ਇਹ ਗੱਲ ਕਹਿੰਦੇ ਨੇ ਵੀ ਬਾਬਾ ਜੀ, ਸਾਨੂੰ ਜੇ ਤੁਸੀਂ ਨੇ ਇਕੱਲਿਆਂ ਨੇ ਭੇਜਣਾ ਤੇ ਅਸੀਂ ਨਹੀਂ ਜਾਣਾ, ਤੇ ਜੇ ਤੁਸੀਂ ਨੇ ਵੀ ਵੈਨ ਦੇ ਵਿੱਚ ਭੇਜਣਾ ਅਸੀਂ ਪਹੁੰਚ ਸਕਦੇ ਹਾਂ, ਕਿਉਂਕਿ ਇੰਨਾ ਸਾਡੇ ਕੋਲੇ ਹੈ ਨਹੀਂਗਾ ਮਾਮਲਾ ਵੀ ਅਸੀਂ ਮੈਂ ਇੰਨਾ ਦੀਆਂ ਖਰਚੇ ਭਰੀਏ ਬਾਬਾ ਜੀ। ਸਾਡੇ ਬੱਚੇ ਤੁਰ ਕੇ ਪੈਦਲ ਸਕੂਲ ਜਾਂਦੇ ਨੇ 2 ਕਿਲੋਮੀਟਰ, ਤੇ ਰਸਤੇ ਦੇ ਵਿੱਚ ਪ੍ਰਵਾਸਕ ਭਈਆਂ ਦੇ ਕਮਰੇ ਵੀ ਆਉਂਦੇ ਆ, ਮਕਾਨ ਵੀ ਆਉਂਦੇ ਆ। ਇਹਨਾਂ ਨੇ ਜਿੰਨਾ ਵੀ ਸਾਡੇ ਬੱਚਿਆਂ ਨਾਲ, ਇੱਕ ਪਿੱਛੇ ਜਾ ਬੱਚੇ ਨੂੰ ਵੀ ਤੁਸੀਂ ਬਿਆਨ ਕਰਿਓ, ਇਹਦੇ ਨਾਲ ਹੱਥੋਂ ਪਾਈ ਹੋ ਗਈ ਸੀ, ਇਹਨੂੰ ਆਪਦੇ ਕਮਰੇ 'ਚ ਲੈ ਕੇ ਜਾਂਦੇ ਸੀ। ਇਹ ਸ਼ਸਤਰਾਂ ਦੇ ਨਾਲ ਹੀ ਜਾਂਦਾ ਸਕੂਲ ਦੇ ਵਿੱਚ ਵੀ, ਤੇ ਫਿਰ ਇਹਨਾਂ ਨੇ ਪੂਰੀ ਉਹਦੀ ਡੰਡ ਲਾਈ, ਜਾਣੀ ਕਿ ਜਿੰਨਾ ਕੁ ਇਹਨਾਂ ਤੋਂ ਹੋਇਆ ਬੱਚਿਆਂ ਤੋਂ, ਉਹਦੇ ਤੇ ਡਾਂਗ ਪੂਰੀ ਫੇਰੀ। ਤੇ ਅੱਜ ਦਾ ਜਿਹੜਾ ਮਾਹੌਲ ਆ ਬਾਬਾ ਜੀ, ਮੈਂ ਕਹਿੰਦਾ ਵੀ ਸਾਰਾ ਪੰਜਾਬ ਸੁੱਤਾ ਪਿਆ ਕਿਤੇ, ਮਰ ਤਾਂ ਨਹੀਂ ਗਏ ਲੋਕ ਪੰਜਾਬੀ, ਜਿਉਂਦੇ ਤਾਂ ਫਿਰਦੇ ਨਾ ਇਸ ਦੁਨੀਆ ਤੇ। ਕੀ ਗੱਲ ਵੀ ਅਸੀਂ ਕੱਲੀਆਂ ਸਿਰ ਦੇ ਉੱਤੇ ਪੱਗਾਂ ਬੰਨ੍ਹ ਕੇ ਤੇ ਇਹ ਲੋਕਾਂ ਨੂੰ ਗਾਣਿਆਂ ਦੇ ਵਿੱਚ ਹੀ ਸੁਣਾਉਣ ਜਾਣਦੇ ਆ ਵੀ ਆ ਜੋ ਪੱਗਾਂ ਵਾਲੇ ਆ ਗਏ ਜੀ, ਇਹ ਪੋਚਵੀਆਂ ਪੱਗਾਂ ਆ ਗਈਆਂ ਜੀ, ਇਹ ਪੱਗ ਦੇ ਉੱਤੇ ਜਾਣੀ ਕਿ ਗਾਣਾ ਬਣਾਇਆ ਜਾਂਦਾ, ਜੱਟ ਦੇ ਉੱਤੇ ਗਾਣਾ ਬਣਾਇਆ ਜਾਂਦਾ। ਇਹ ਸਾਰੀਆਂ ਗੱਲਾਂ ਫਾਲਤੂ ਦੀਆਂ ਨੇ। ਦੇਖੋ, ਜਿਨ੍ਹਾਂ ਦੇ ਵਿੱਚ ਜ਼ਮੀਰ ਜਾਗਦੀ ਆ ਉਹ ਸਿੱਧਾ ਤੇ ਸਿੱਧਾ ਬਾਈ ਸਾਹਿਬ ਜੀ ਇਹਨਾਂ ਦੇ ਉੱਤੇ ਟਾਰਗੇਟ ਕਰੋ। ਆਪਾਂ ਨੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣੇ, ਸਾਡਾ ਮੇਨ ਮੁੱਦਾ ਹੈ। ਕਿਉਂਕਿ ਜਿਹੜਾ ਤੁਹਾਡੇ ਪਿਛਲੇ ਦਿਨਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਕਾਂਡ ਹੋਇਆ, ਦੇਖੋ ਬੱਚੇ ਦੇ ਨਾਲ ਕੁਕਰਮ ਕਰਕੇ ਹੁਸ਼ਿਆਰਪੁਰ ਦੇ ਵਿੱਚ ਹੋਇਆ, ਹਾਂਜੀ ਹੁਸ਼ਿਆਰਪੁਰ ਦੇ ਵਿੱਚ, ਸੌਰੀ, ਉਹਦੇ ਵਿੱਚ ਦੇਖੋ ਬੱਚੇ ਦੇ ਨਾਲ ਕੁਕਰਮ ਕਰਕੇ ਉਹਦੇ ਪਿੱਛੇ ਮੰਨ ਕੇ ਚੱਲ ਬਾਬਾ ਜੀ ਉਹਨਾਂ ਰਾੜ ਵੀ ਪਾਤੀ ਗੰਦੇ ਬੰਦਿਆਂ ਨੇ।
ਹੁਸ਼ਿਆਰਪੁਰ ਦੇ ਵਿੱਚ,
ਤੇ ਫਿਰ ਇਹ ਸਾਡੇ ਸਾਲੇ ਲੱਗਦੇ ਆ ਬਾਬਾ ਇਹਨਾਂ ਨੂੰ, ਲੋਕ ਜਿਹੜੇ ਆਪਦੇ ਘਰਾਂ ਦੇ ਵਿੱਚ ਕਮਰੇ ਦੇ ਕੇ ਮੰਨ ਕੇ ਚੱਲ ਕਿਰਾਏ ਦੇ ਵਿੱਚ ਬਿਠਾਈ ਬੈਠੇ ਨੇ, ਉਹਨਾਂ ਨੂੰ ਇੱਕ ਲੋਕਾਂ ਨੂੰ ਕਿਰਾਏ ਦਾ ਲਾਲਚ ਹੋ ਗਿਆ, ਕਿਰਾਏ ਦਾ ਲਾਲਚ ਹੋ ਗਿਆ। ਉਹਨਾਂ ਨੇ ਸਾਲ ਸਾਲ ਦਾ ਲਿਖਾਇਆ ਹੋਇਆ ਇਹਨਾਂ ਤੋਂ, ਸਾਲ ਸਾਲ ਦੇ ਐਡਵਾਂਸ ਪੈਸੇ ਲਏ ਹੋਏ ਆ। ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ, ਇਹਨਾਂ ਦੇ ਦੋ ਦੋ ਆਧਾਰ ਕਾਰਡ ਨੇ ਬਾਬਾ ਜੀ।
ਪੰਜਾਬੀ ਜ਼ਿੰਮੇਵਾਰ ਨੇ ਫਿਰ ਉਸ ਦੇ ਵਿੱਚ, ਕਿਉਂਕਿ ਪੰਜਾਬੀ ਨੇ ਜਿਹੜੇ 500-700 ਰੁਪਈਆ ਕਮਰੇ ਦੇ ਕਿਰਾਏ ਪਿੱਛੇ ਇਹਨਾਂ ਨੂੰ ਪੰਜਾਬ ਦੇ ਵਿੱਚ ਜਗ੍ਹਾ ਦੇ ਰਹੇ ਨੇ ਜੀ।
ਹਾਂਜੀ, ਉਹ ਪੰਜਾਬੀ ਵੀ ਮੇਰੀ ਗੱਲ ਧਿਆਨ ਨਾਲ ਸੁਣ ਲੈਣ। ਮੇਰਾ ਮਲੇਰਕੋਟਲਾ ਏਰੀਆ ਤੇ ਧੂਰੀ ਤੇ ਸੰਗਰੂਰ ਸਾਡਾ ਆਪਦਾ ਜ਼ਿਲ੍ਹੇ ਪੈਂਦੇ ਨੇ ਬਾਬਾ ਜੀ। ਮਲੇਰਕੋਟਲਾ ਜ਼ਿਲ੍ਹਾ ਬਾਅਦ ਚ ਬਣਿਆ, ਪਹਿਲਾਂ ਸੰਗਰੂਰ ਆ। ਦੇਖੋ, ਸਾਡਾ ਇਹ ਏਰੀਆ ਹੀ ਪੈ ਜਾਂਦਾ ਇੱਕ ਹਿਸਾਬ ਦਾ ਨਿਹੰਗ ਸਿੰਘਾਂ ਦਾ, ਸਾਡੀ ਇੱਥੋਂ ਦੀ ਜ਼ਿੰਮੇਵਾਰੀ ਬਣਦੀ ਆ ਮੇਰੀ ਮਲੇਰਕੋਟਲੇ ਦੀ। ਬਾਬਾ ਬਲਬੀਰ ਸਿੰਘ 96 ਕਰੋੜੀ ਵਾਂਗੂ ਜ਼ਿੰਮੇਵਾਰੀ ਲਾਈ ਗਏ, ਮੈਂ ਜ਼ਿੰਮੇਵਾਰ ਨਿਹੰਗ ਸਿੰਘ ਆ ਬਾਬਾ ਜੀ, ਪੰਥ ਵੱਲੋਂ ਭੇਜੇ ਗਏ ਆ ਅਸੀਂ। ਸਾਡੇ ਇਸ ਮਲੇਰਕੋਟਲੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਜਿੱਥੋਂ ਤੱਕ ਮੇਰੀ ਵੀਡੀਓ ਸੁਣਦੇ ਆ, ਜੇ ਕਿਸੇ ਨੇ ਬਾਬਾ ਜੀ ਕੋਈ ਵੀ ਗਲਤੀ ਕਰ ਲਈ, ਕਿਸੇ ਦੇ ਬੱਚੇ ਨੇ ਕਰ ਲਈ, ਮੰਨ ਲਓ ਉਹ ਤੋਂ ਬਾਅਦ ਮਾਂ-ਬਾਪ ਵੀ ਆ ਕੇ ਮਿੰਨਤਾਂ ਕਰਦੇ ਨੇ, ਇਦਾਂ ਦਾ ਕੁਝ ਨਹੀਂ ਹੋਊਗਾ। ਉਹਦੇ ਮਾਂ-ਬਾਪ ਦੇ ਵੀ ਡਾਂਗ ਫਿਰੂਗੀ ਫੁੱਲ ਰੱਜ ਕੇ ਪੰਥ ਵੱਲੋਂ, ਤੇ ਉਹਦੇ ਬੱਚੇ ਨਾਲ ਤਾਂ ਜਿਹੜਾ ਕੁਝ ਹੋਣਾ ਉਹ ਹੋਣਾ ਹੀ ਆ। ਤੇ ਜਿਹੜੇ ਬੰਦਿਆਂ ਨੇ ਬਾਬਾ ਜੀ ਦੇਖੋ ਇੱਥੇ ਪੰਜਾਬੀਆਂ ਨੇ ਕਿਰਾਏ ਤੇ ਮਕਾਨ ਦਿੱਤੇ ਹੋਏ ਆ, ਉਹ ਇਹਨਾਂ ਦੇ ਆਪ ਜ਼ਿੰਮੇਵਾਰ ਆ। ਜੇ ਕੱਲ ਨੂੰ ਕੋਈ ਬੰਦਾ ਪ੍ਰਵਾਸਿਕ ਬੰਦਾ ਬਾਹਰੋਂ ਆ ਕੇ ਇਸ ਕਿਰਾਏ ਦੇ ਵਿੱਚ ਰਹਿ ਕੇ ਕੋਈ ਕੋਈ ਕੰਮ ਕਰਕੇ, ਗਲਤ ਕੰਮ ਕਰਕੇ, ਜਾਣੀ ਕਿ ਕਿਸੇ ਬੱਚੀ ਨਾਲ ਛੇੜਛਾੜ ਕਰਕੇ ਇੱਥੋਂ ਰਵਾਨਾ ਹੋ ਜਾਂਦਾ, ਹਾਂ ਫਰਾਰ ਹੋ ਗਿਆ, ਉਹਦਾ ਜ਼ਿੰਮੇਵਾਰ ਉਹ ਕਿਰਾਏ ਵਾਲਾ ਮਾਲਕ ਹੀ ਹੋਏਗਾ, ਚਾਹੇ ਉਹ ਬਾਬਾ ਜੀ ਕੋਈ ਵੱਡਾ ਅਫਸਰ ਹੀ ਹੋਵੇ ਕਿਰਾਏਦਾਰ, ਕਿਉਂਕਿ ਇਹਨਾਂ ਦੇ ਵੱਡੇ ਬਿਜ਼ਨਸਮੈਨ ਨੇ, ਇਹਨਾਂ ਨੇ 100-100 ਪਲਾਟ ਕੱਟ ਕੇ, ਹਾਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਸਾਰੇ ਪ੍ਰਵਾਸਕ ਹੀ ਰਹਿੰਦੇ ਨੇ ਜੀ, ਉੱਥੇ ਪੰਜਾਬੀ ਰਹਿੰਦੇ ਹੀ ਨਹੀਂ ਕੋਈ।
ਫਰਾਰ ਹੋ ਗਿਆ ਇੱਥੋਂ ਦੀ। ਬਿਲਡਿੰਗਾਂ ਖੜੀਆਂ ਕਰਕੇ ਕਿਰਾਏ ਤੇ ਦੇਤੀਆਂ।
ਜਦੋਂ ਕੁੜੀ ਛੁਡਾ ਕੇ ਲਿਆਏ ਆ ਉਦੋਂ ਵੀ ਸਾਡੇ ਉਹ ਗਲ ਪੈਂਦੇ ਸੀ। ਉਹ ਪ੍ਰਵਾਸਕਾਂ ਦੀ ਇੱਕ ਬਸਤੀ ਬਣ ਚੁੱਕੀ ਆ ਲੁਧਿਆਣੇ ਦੇ ਵਿੱਚ। ਜਾ ਕੇ ਤੁਹਾਨੂੰ ਮੈਂ ਵਿਖਾ ਦਿੰਦਾ ਬਾਬਾ ਜੀ, ਅਮੀਰ ਲੋਕਾਂ ਨੇ ਆਪਣਿਆਂ ਨੇ, ਪੰਜਾਬੀਆਂ ਨੇ ਇਹਨਾਂ ਨੂੰ ਬਿਲਡਿੰਗਾਂ ਪਾ ਪਾ ਦਿੱਤੀਆਂ ਤੇ ਕੁੱਤਿਆਂ ਵਾਂਗੂ ਰਹਿੰਦੇ ਨੇ। ਇਹਨਾਂ ਦੀ ਜ਼ਿੰਦਗੀ ਕੁਝ ਨਹੀਂ ਹੈਗੀ, ਜ਼ਿੰਦਗੀ ਇਹਨਾਂ ਦੀ 1 ਰੁਪਈਏ ਦੀ ਨਹੀਂ। ਇਹ ਉਹ ਬੰਦੇ ਨੇ ਬਾਬਾ ਜੀ, ਸ਼ਾਮ ਨੂੰ ਮੰਨ ਕੇ ਚੱਲ ਜੋ ਡੱਡੀ ਮੱਛੀ ਆਈ ਇਹਨਾਂ ਨੇ ਖਾ ਲਿਆ, ਨਹਾਉਣ ਧੋਣ ਦਾ ਤਾਂ ਇਹਨਾਂ ਦਾ ਸਰੀਰ ਦੇ ਵਿੱਚ ਪੈਦਾ ਵੀ ਨਹੀਂ ਹੁੰਦੀ ਗੱਲਬਾਤ। ਤੇ ਸਾਡੇ ਬੱਚਿਆਂ ਨਾਲ ਕੋਈ ਲੋਕ ਇਹਨਾਂ ਨੂੰ ਕੰਪੇਅਰ ਕਰਦੇ ਨੇ। ਇੱਕ ਪਿੱਛੇ ਜਿਹਾ ਘਟਨਾ ਹੋਈ ਸੀ ਲੱਛਾਬੱਦੀ ਦੇ ਵਿੱਚ, ਪ੍ਰਵਾਸਕ ਬੰਦਿਆਂ ਨੂੰ ਬਾਹਰੋਂ ਆਇਆ ਆਪਣੇ ਜਿਹੜਾ ਆਪਣੇ ਪੰਜਾਬ ਦਾ ਮੁੱਖ ਮੰਤਰੀ ਆ, ਉਹਨਾਂ ਨੇ ਐਲਾਨ ਕੀਤਾ ਵੀ ਗਰੀਬ ਬੱਚਿਆਂ ਨੂੰ ਵੀ ਪੜ੍ਹਾਇਆ ਜਾਵੇ ਸਕੂਲਾਂ ਦੇ ਵਿੱਚ। ਬੇਨਤੀ ਸੁਣ ਲਓ ਪੱਤਰਕਾਰ ਜੀ, ਉੱਥੇ ਕੀ ਹੋਇਆ ਵੀ ਸਾਡਾ ਬੱਚਾ ਵੀ ਸਕੂਲ ਦੇ ਵਿੱਚ ਹਾਜ਼ਰ ਸੀ ਪਹਿਲੀ ਕਲਾਸ ਦੇ ਵਿੱਚ, ਤੇ ਕੁਝ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਪਿੰਡ ਦੇ ਵਿੱਚ 4-5 ਬੰਦੇ, ਉਹਨਾਂ ਨੇ ਆ ਕੇ ਮੈਨੂੰ ਪਤਾ ਉੱਥੇ ਸਕੂਲ ਦੇ ਵਿੱਚ ਬੈਠੇ ਨੂੰ ਕੀ ਕਿਹਾ ਸੀ, ਕਹਿੰਦਾ ਕੀ ਹੁੰਦਾ ਜੀ ਜੇ ਤੁਹਾਡਾ ਬੱਚਾ ਪੜ੍ਹਦਾ, ਗਰੀਬਾਂ ਨੇ ਵੀ ਪੜ੍ਹਨਾ ਹੀ ਆ। ਉਹ ਫਿੱਟੇ ਮੂੰਹ ਤੁਹਾਡੇ ਪੰਜਾਬੀ ਉਹ ਜਮਾਂ ਹੀ ਮਰ ਗਏ ਤੁਸੀਂ, ਤੁਹਾਡੇ ਜ਼ਮੀਰ ਜਾਗਦੀ ਨਹੀਂ। ਇਹਨਾਂ ਨੇ ਡੱਡੂ ਮੱਛੀਆਂ ਨੇ ਪੜ੍ਹਨਾ ਹੁੰਦਾ ਜੇ ਕੁਝ ਕਰਨਾ ਹੁੰਦਾ ਬਾਬਾ ਜੀ, ਹੁਣ ਇਹ ਜਿੱਥੇ ਪੰਜਾਬ ਇੰਨੀਆਂ ਤਰੱਕੀਆਂ ਤੇ ਚੜ੍ਹਿਆ, ਬੁਲੰਦੀਆਂ ਨੂੰ ਛੂਹ ਰਿਹਾ, ਇਹ ਅੱਜ ਫਿਰ ਡੱਡੂ ਕਿਉਂ ਫੜਦੇ ਫਿਰਦੇ ਆ? ਇਹਨਾਂ ਦਾ ਉਦਾਂ ਦਾ ਖਾਣਾ ਕਿਉਂ ਆ, ਉਦਾਂ ਦਾ ਪਹਿਰਾਵਾ ਕਿਉਂ ਆ? ਚਲੋ ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦੇ ਘਰਾਂ ਦੇ ਵਿੱਚ ਚੱਲੋ, ਜੇ ਕਿਸੇ ਦੇ ਘਰੇ ਰੋਟੀ ਕਣਕ ਦੀ ਬਣ ਗਈ ਤੇ ਮੈਨੂੰ ਨਿਹੰਗ ਸਿੰਘ ਨਾ ਕਿਹੋ, ਇਹ ਚੌਲ ਖਾਣੀ ਜਾਤ ਇਦਾਂ ਹੀ ਰਹੂਗੀ। ਇਹਨਾਂ ਨੇ ਜੇ ਇਦੋਂ ਮੁੜ ਕੇ ਜੇ ਸਾਡੇ ਇਧਰ ਮਲੇਰਕੋਟਲੇ ਏਰੀਏ ਦੇ ਵਿੱਚ ਕਿੱਦਾਂ ਦਾ ਵੀ ਕੋਈ ਕੁਕਰਮ ਕਰ ਲਿਆ ਬੰਦਿਆਂ ਨੇ, ਬਾਬਾ ਜੀ ਅਸੀਂ ਆਪ ਜ਼ਿੰਮੇਵਾਰ ਆ, ਸਾਡੇ ਪੰਜਾਬੀ ਜ਼ਿੰਮੇਵਾਰ ਆ। ਮੇਰੇ ਭਰਾਵਾਂ ਪੰਜਾਬੀਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਜਲਦੀ ਤੋਂ ਜਲਦੀ ਸੰਕੇਤ ਹੋ ਜਾਓ, ਜਾਗ ਪੋ ਪੰਜਾਬੀਓ, ਨਾ ਸੁੱਤੇ ਰਹੋ। ਲੱਖਾ ਸਿਧਾਣਾ ਅੱਜ ਤੋਂ ਬਾਬਾ ਜੀ 3 ਸਾਲ ਪਹਿਲਾਂ ਰੌਲਾ ਪਾਉਂਦਾ ਆਉਂਦਾ ਸੀ।
ਲੱਖੇ ਸਿਧਾਣੇ ਦੀ ਗੱਲ ਕਰ ਰਹੇ ਹੋ ਤੁਸੀਂ ਬਾਬਾ ਜੀ, ਲੱਖਾ ਸਿਧਾਣੇ ਦੇ ਉੱਤੇ ਉਂਗਲਾਂ ਉੱਠੀਆਂ ਨੇ ਕਿ ਲੱਖਾ ਸਿਧਾਣਾ ਤਾਂ ਆਪ 25-25 ਪ੍ਰਵਾਸੀਆਂ ਨੂੰ ਰੱਖੀ ਬੈਠਾ, ਤੇ ਉਸ ਤੋਂ ਬਾਅਦ ਲੱਖੇ ਸਿਧਾਣੇ ਦਾ ਬਿਆਨ ਆਉਂਦਾ ਵੀ ਇਹਨਾਂ ਤੋਂ ਬਿਨਾਂ ਕੰਮ ਨਹੀਂ ਚੱਲਦਾ, ਪੰਜਾਬੀ ਇਹ ਕੰਮ ਕਰਕੇ ਖੁਸ਼ ਨਹੀਂ ਜਾਂ ਪੰਜਾਬੀਆਂ ਨੂੰ ਆਉਂਦਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਫਿਰ ਇੱਥੇ ਤੁਸੀਂ ਕੀ ਕਰ ਰਹੇ ਹੋ? ਇੱਥੇ ਤਾਂ ਗਲਤ ਸਾਬਤ ਹੋ ਰਹੇ ਹੋ ਜੀ।
ਨਹੀਂ, ਉਹ ਗਲਤ ਸਾਬਤ ਨਹੀਂ ਹੁੰਦੇ। ਉਹਦੀ ਗੱਲ ਜਿਹੜੀ ਉਹ ਬਿਲਕੁਲ ਸਹੀ ਵੀ ਹੈ ਤੇ ਇਹਨੂੰ ਸਾਨੂੰ ਵੇਖਣਾ ਵੀ ਪੈਣਾ, ਕਿਉਂਕਿ ਇੱਕ ਗੱਲ ਦਾ ਇੱਕ ਪੱਖ ਨਹੀਂ ਹੁੰਦਾ, ਦੋ ਪਹਿਲੂਆਂ ਦੇ ਵਿੱਚ ਗੱਲ ਵੰਡੀ ਜਾਂਦੀ ਹੈ। ਲੱਖੇ ਸਿਧਾਣੇ ਨੇ ਪਹਿਲਾ ਬਿਆਨ ਇਹ ਦਿੱਤਾ ਸੀ ਵੀ ਸਾਰੇ ਪ੍ਰਵਾਸਕ ਆਪਾਂ ਨੇ ਤੋਰਨੇ ਆ, ਵੀ ਆਪਾਂ ਰੱਖਣੇ ਨਹੀਂ। ਜਦੋਂ ਲੋਕਾਂ ਨੇ ਵਿਰੋਧ ਕੀਤਾ ਤੇ ਉਹਨੂੰ ਜੱਜ ਕਰਨਾ ਔਖਾ ਹੋ ਗਿਆ ਉਸ ਟਾਈਮ ਤੇ। ਉਹਨੇ ਇਹ ਗੱਲ ਕਹਿਣੀ ਸੀ ਜਿਹੜੀ ਅਸੀਂ ਹੁਣ ਕਹਿੰਦੇ ਤੁਹਾਡੇ ਮੀਡੀਆ ਦੇ ਰਾਹੀਂ ਵੀ ਆਪਾਂ ਸਾਰਿਆਂ ਦੇ ਖਿਲਾਫ ਨਹੀਂ ਹੈ, ਜਿੰਨੇ ਪ੍ਰਵਾਸੀ ਇੱਥੇ ਰਹਿੰਦੇ ਨੇ ਅਸੀਂ ਸਾਰਿਆਂ ਦੇ ਖਿਲਾਫ ਨਹੀਂ ਹੈ। ਦੇਖੋ ਅਸੀਂ ਇਹ ਗੱਲ ਕਹਿੰਦੇ ਜਿਹੜੇ ਬਿਜ਼ਨਸਮੈਨ ਬੰਦੇ ਨੇ ਸਾਡੇ ਨਾਲ ਰਲ ਕੇ ਭਾਈਚਾਰੇ ਨਾਲ ਗੱਲਬਾਤ ਕਰਦੇ ਨੇ, ਸਾਡੀਆਂ ਮੈਸਾਂ ਗਾਵਾਂ ਸਾਂਭਦੇ ਨੇ, ਸਾਡੇ ਪਰਿਵਾਰਾਂ 'ਚ ਰਹਿੰਦੇ ਨੇ, ਅਸੀਂ ਤਾਂ ਕਹਿੰਦੇ ਹੀ ਨਹੀਂ ਵੀ ਉਹ ਮਾੜੇ ਨੇ। ਜਿਹੜੇ ਬਾਬਾ ਜੀ ਇੱਥੋਂ ਕਾਗਜ਼ ਪੱਤਰ ਚੁੱਕਦੇ ਨੇ, ਸ਼ਹਿਰ ਦੇ ਵਿੱਚ ਕੰਮਕਾਰ ਕਰਦੇ ਨੇ, ਕਿਸੇ ਜੱਟ ਨਾਲ ਉਹ ਅਟੈਚ ਨਹੀਂ ਹੈ, ਕਿਸੇ ਖੇਤੀਬਾੜੀ ਦੇ ਧੰਦੇ ਨਾਲ ਅਟੈਚ ਨਹੀਂ, ਕਿਸੇ ਦੁਕਾਨ ਨਾਲ ਅਟੈਚ ਨਹੀਂ, ਤੁਹਾਡੇ ਬੱਚਿਆਂ ਨਾਲ ਬਾਬਾ ਜੀ ਕਰ ਹੀ ਹੋ ਰਹੇ ਨੇ। ਜਿਨ੍ਹਾਂ ਦੇ ਆਧਾਰ ਕਾਰਡ ਬਣੇ ਹੋਏ ਨੇ, ਜਿਹੜੇ ਅਟੈਚ ਨੇ ਲੋਕ, ਉਹ ਬਾਬਾ ਜੀ ਕੋਈ ਪੁੱਠਾ ਕੰਮ ਨਹੀਂ ਕਰ ਰਹੇ ਇੱਥੇ। ਮੇਰੀ ਬੇਨਤੀ ਇਹ ਆ, ਤੇ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਇੰਗਲੈਂਡ ਦੇ ਵਿੱਚ ਮੁੰਡਾ ਬੋਲ ਰਿਹਾ ਸੀਗਾ ਵੀ ਜੇ ਤੁਸੀਂ ਪੰਜਾਬ ਦੇ ਵਿੱਚੋਂ ਇਧਰੋਂ ਪ੍ਰਵਾਸਿਕ ਭਜਾ ਤੇ ਸਾਨੂੰ ਇੰਗਲੈਂਡ ਤੋਂ ਭਜਾ ਦੇਣਗੇ। ਮੇਰੀ ਇਹ ਬਾਹਰਲੇ ਜਿਹੜੇ ਵੀ NRI ਵੀਰ ਬੈਠੇ ਨੇ, ਜਿੰਨੀ ਵੀ ਜਨਤਾ ਬੈਠੀ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀਰੇ, ਤੁਹਾਨੂੰ ਕੋਈ ਭਜਾਵੇ, ਤੁਹਾਨੂੰ ਕੋਈ ਰੱਖੇ, ਸਾਡੇ ਨਾਲ ਇਹਦਾ ਕੋਈ ਮਤਲਬ ਨਹੀਂ। ਤੁਸੀਂ ਆਪਦੇ ਕਰਕੇ ਗਏ ਹੋ, ਆਪਦੇ 40-40 ਲੱਖ, 45-45 ਲੱਖ ਲਾ ਕੇ, ਤੇ ਕੁੜੀਆਂ ਉਹ ਲੱਭਦੇ ਰਹੇ ਜਿਹੜੀਆਂ ਸਾਨੂੰ ਲੈ ਜਾਣ। ਤੁਹਾਡੇ ਆਪ ਤੋਂ ਤਾਂ ਪੜ੍ਹਿਆ ਨਹੀਂ ਗਿਆ, ਤੁਸੀਂ ਤਾਂ 10ਵੀਂ ਪਾਸ ਕੀਤੀ ਨਹੀਂ ਕਿਸੇ ਨੇ, ਤੇ ਤੁਹਾਨੂੰ ਲੈ ਗਈਆਂ ਤੇ ਹੁਣ ਉੱਥੇ ਜਾ ਕੇ ਤੁਸੀਂ ਫਸੇ ਹੋਣਾ। ਅਸੀਂ ਤਾਂ ਸਾਡਾ ਕੀ ਮਤਲਬ ਆ, ਸਾਨੂੰ ਇਧਰ ਪਈਆਂ ਇਹਨਾਂ ਨਾਲ ਪ੍ਰਵਾਸੀਆਂ ਨਾਲ ਕਿਉਂ ਟੱਕਰ ਲਵਾਈ ਜਾਂਦੇ ਹੋ? ਤੁਸੀਂ ਮਾਹੌਲ ਗਲਤ ਕਰ ਰਹੇ ਹੋ, ਤੁਸੀਂ ਇਦਾਂ ਦੇ ਬਿਆਨ ਬੰਦ ਕਰ ਦਿਓ। ਜਿਹੜਾ ਉੱਥੇ ਫਸਦਾ ਵੀਰੇ, ਮੇਰੇ ਕਰਕੇ ਨਹੀਂ ਫਸਦਾ, ਨਾ ਉਹ ਪੰਜਾਬ ਕਰਕੇ ਫਸੇ।
ਲੋਕ ਇਹ ਵੀਡੀਓ ਦੇਖਣਗੇ, ਲੋਕ ਕਹਿਣਗੇ ਕਿ ਬਾਬਾ ਜੀ ਨੇ ਜਿਹੜੇ ਪੰਜਾਬ ਦੇ ਲੋਕਾਂ ਦੇ ਵੀ ਵਿਰੁੱਧ ਨੇ, ਤੱਤਾ ਬੋਲ ਰਹੇ ਨੇ।
ਹਾਂਜੀ। ਬਾਬਾ ਜੀ, ਪੰਜਾਬ ਦੇ ਲੋਕਾਂ ਨੇ ਹੀ ਸਾਡਾ ਬੇੜਾ ਭੱਠਾ ਸਾਰਾ ਲੋਕਾਂ ਨੇ, ਪੰਜਾਬ ਦਿਆਂ ਨੇ ਹੀ ਬਿਠਾਇਆ ਹੈ। ਜੇ ਪੰਜਾਬ ਦਿਆਂ ਨੇ ਬਾਬਾ ਜੀ ਇਹਨਾਂ ਨੂੰ ਕਮਰੇ ਦਿੱਤੇ ਆ ਤਾਂ ਫੇਰ ਇਹ ਕੰਮ ਹੋਏ ਆ।
ਹੂੰ
ਜੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਘਰਾਂ ਦੇ ਵਿੱਚ ਵਾੜਿਆ ਤਾਂ ਫੇਰ ਹੀ ਸਾਨੂੰ ਇੱਥੋਂ ਤੱਕ ਨੌਬਤ ਪਹੁੰਚੀ ਹੈ। ਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ, ਭਗਵੰਤ ਮਾਨ ਨੂੰ ਵੀ, CM ਹੈ ਸਾਡਾ ਪੰਜਾਬ ਦਾ, ਵੀ ਸਾਡੇ ਆ ਕੇ ਲੁਧਿਆਣੇ ਦੇ ਵਿੱਚ ਵੇਖ ਲਾ ਤੇ ਇੱਕ ਇੱਥੇ ਆਪਣੇ ਧੂਰੀ ਦੇ ਲਾਗੇ ਵੱਡੀਆਂ ਫੈਕਟਰੀਆਂ ਤੁਹਾਨੂੰ ਅਸੀਂ ਦਿਖਾ ਦਿੰਦੇ, ਜੇ ਤੁਹਾਨੂੰ ਲੋਕ ਵੱਡਿਆਂ ਨੂੰ ਨਹੀਂ ਦਿਖਦੀਆਂ। ਉਹਦੇ ਵਿੱਚ ਕੀ ਹੈ ਵੀ ਸਾਰੇ ਪ੍ਰਵਾਸਕ ਲੋਕ ਹੀ ਬਾਬਾ ਜੀ, ਜਿਨ੍ਹਾਂ ਨੂੰ ਕੋਈ ਗੋਹਾ ਸਿੱਟਣ ਤੇ ਨਹੀਂ ਰੱਖਦਾ, ਉਹ ਵੀ ਜਾ ਕੇ ਬਾਬਾ ਜੀ ਉੱਥੇ 40-40 ਹਜ਼ਾਰ ਰੁਪਈਆ ਲੈਂਦਾ।
ਤੁਸੀਂ ਕਹਿੰਦੇ ਹੋ 40-40 ਹਜ਼ਾਰ ਰੁਪਇਆ ਲੈ ਰਿਹਾ, ਫਿਰ ਲੋਕ ਇੱਥੇ ਇਹ ਵੀ ਕਮੈਂਟ ਕਰਦੇ ਨੇ ਕਿ ਪੰਜਾਬੀ ਬੰਦਾ ਕੰਮ ਕਰਕੇ ਖੁਸ਼ ਨਹੀਂ ਹੈ।
ਹਾਂਜੀ। ਨਹੀਂ ਨਹੀਂ, ਇਹ ਬਿਲਕੁਲ ਸਾਡੇ ਪੰਜਾਬੀਆਂ ਦੇ ਤੇ ਸਾਡੀ ਨੌਜਵਾਨੀ ਦੇ ਉੱਤੇ ਧੱਬਾ ਲਾ ਰਹੇ ਨੇ। ਉਹ ਲੋਕ ਲਾ ਰਹੇ ਨੇ ਜਿਨ੍ਹਾਂ ਦੇ ਆਪਦੇ ਸੈੱਟ ਨੇ, ਜਿਨ੍ਹਾਂ ਦੇ ਮੇਰੇ ਵਰਗਿਆਂ ਦੇ ਹਜੇ ਸੈੱਟ ਹੋਣੇ ਨੇ, ਉਹ ਤਰਲੇ ਮਾਰ ਰਹੇ ਨੇ, ਉਹ ਆਪਦੀ ਮਿਹਨਤ ਕਰ ਰਹੇ ਨੇ, ਉਹਨਾਂ ਨੇ ਅੱਗੇ ਆਉਣਾ ਹੀ ਆਉਣਾ। ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਇਹਨਾਂ ਨੂੰ ਬਾਹਰ ਕੱਢ ਕੇ ਦੇਖੋ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਕੋਈ ਪੜ੍ਹਾਈ ਨਹੀਂ ਕੀਤੀ, ਕੋਈ ਡਿਗਰੀ ਨਹੀਂ ਕੀਤੀ, ਇਹਨਾਂ ਨੂੰ ਫੈਕਟਰੀਆਂ ਖਾਲੀ ਕਰਵਾ ਕੇ ਪੰਜਾਬੀ ਬੰਦਿਆਂ ਨੂੰ ਮੇਰੇ ਕਹਿਣੇ ਤੇ ਪੰਜਾਬ ਸਰਕਾਰ ਨੌਕਰੀਆਂ ਦੇ ਦੇ। ਜੇ ਪੰਜਾਬੀ ਚਿੱਟਾ ਲਾ ਗਏ, ਜੇ ਪੰਜਾਬੀ ਕੰਮ ਤੋਂ ਘੱਟ ਰਹਿ ਗਏ, ਬਾਬਾ ਜੀ ਮੈਨੂੰ ਤੁਸੀਂ ਨਿਹੰਗ ਸਿੰਘ ਦੇ ਬਾਣੇ 'ਚ ਤਾਂ ਦੇਖੋਗੇ, ਤੁਸੀਂ ਕਹੋਗੇ ਬਾਬਾ ਜੀ ਤੁਸੀਂ ਝੂਠ ਮਾਰਦੇ ਸੀ ਵੀ ਅਸੀਂ ਇਹਨਾਂ ਨੂੰ ਨੌਕਰੀਆਂ ਦਵਾਤੀਆਂ, ਇਹ ਹੁਣ ਚਿੱਟਾ ਲਾਉਂਦੇ, ਗੋਲੀਆਂ ਖਾਂਦੇ। ਇਦਾਂ ਦਾ ਕੁਝ ਵੀ ਨਹੀਂ ਹੈਗਾ। ਸਾਡੇ ਪੰਜਾਬੀਆਂ ਦੇ ਉੱਤੇ ਟੈਗ ਹੀ ਲਾਇਆ ਜਾਂਦਾ ਬਾਬਾ ਜੀ। ਸਾਡੀ ਨੌਜਵਾਨੀ ਨੇ ਕਿੱਡੇ ਕਿੱਡੇ ਕੰਮ ਕਰਤੇ, ਕਿੱਥੋਂ ਤੱਕ ਮੋਰਚੇ ਜਿੱਤੇ ਨੇ ਬਾਬਾ ਜੀ। ਦਿੱਲੀ ਦੇ ਵਿੱਚ ਜਾ ਕੇ ਉੱਥੇ ਪੰਜਾਬੀ ਅੜੇ ਸੀ ਦਿੱਲੀ ਮੋਰਚੇ ਦੇ ਵਿੱਚ, ਤੇ ਨਿਹੰਗ ਸਿੰਘਾਂ ਨੇ ਮੂਹਰੇ ਹੋ ਕੇ ਸਾਰਾ ਮੋਰਚਾ ਸਾਂਭਿਆ। ਜੇ ਅੱਜ ਪੰਜਾਬ ਲਹਿੰਦੇ ਪੰਜਾਬ ਵਾਲੇ ਪਾਸੇ ਸਾਰਾ ਉੱਜੜ ਗਿਆ ਤਾਂ ਫਿਰ ਉੱਥੇ ਵੀ ਨਿਹੰਗ ਸਿੰਘ ਤੇ ਉੱਥੇ ਪੰਜਾਬੀਆਂ ਨੇ ਜਾ ਕੇ ਬਾਂਹ ਫੜੀ ਆ, ਨਾ ਕਿ ਕਿਸੇ ਪ੍ਰਵਾਸੀ ਨੇ ਸਾਨੂੰ 500 ਰੁਪਿਆ ਵੀ ਨਹੀਂ ਦਿੱਤਾ ਬਾਬਾ ਜੀ ਉੱਥੇ। ਦਿੱਤਾ ਕਿਸੇ ਨੇ? ਜਿਨ੍ਹਾਂ ਨੇ ਆਪਦੇ ਕਮਰਿਆਂ ਦੇ ਵਿੱਚ ਬਾਬਾ ਜੀ ਜਵਾਈ ਬਣਾ ਕੇ ਬਿਠਾਏ ਹੋਏ ਆ, ਉਹ ਆਪਦੀਆਂ ਕੁੜੀਆਂ ਦੇ ਦੇ ਦਿਓ, ਫਿਰ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਰੱਖੋ ਉਹਨਾਂ ਨੂੰ, ਦੋ ਰੋਟੀਆਂ ਪਾਣੀ ਦੋ ਇਹਨਾਂ ਦੀਆਂ ਮਗਰ ਜ਼ਮਾਨਤਾਂ, ਕੋਈ ਗੱਲ ਨਹੀਂ, ਪਰ ਆਉਣ ਵਾਲਾ ਸਮਾਂ ਇਹੋ ਜਿਹਾ ਬਣਾ ਦਾਂਗੇ। ਮੇਰੇ ਵਾਂਗੂ ਨਿਹੰਗ ਸਿੰਘ ਸਾਰੇ ਤਿਆਰ ਬਰ ਤਿਆਰ ਆ, ਬੁੱਢਾ ਦਲ ਬਾਬਾ ਜੀ ਸ਼ਸਤਰ ਲਈ ਫਿਰਦੇ ਆ, ਤਿਆਰ ਬਰ ਤਿਆਰ ਫੌਜਾਂ ਨੇ। ਮੇਰੇ ਪ੍ਰਸ਼ਾਸਨ ਨੂੰ ਵੀ ਬੇਨਤੀ ਵੀ ਸਾਡੇ ਨਾਲ ਉਲਝਣ ਦੀ ਬਜਾਏ ਇਹਨਾਂ ਨੂੰ ਨੱਥ ਪਾਈ ਜਾਵੇ।
ਬਾਬਾ ਜੀ, ਜੇਕਰ ਗੱਲ ਕਰੀਏ ਇਸ ਵੇਲੇ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵਿੱਚੋਂ 27 ਪਿੰਡਾਂ ਨੇ ਜਿਹੜਾ ਮਤਾ ਪਾਸ ਕੀਤਾ ਕਿ ਪ੍ਰਵਾਸੀ ਜਿਹੜੇ ਸਾਡੇ ਇੱਥੇ ਰਹਿਣੇ ਨਹੀਂ ਚਾਹੀਦੇ।
ਹਾਂਜੀ। ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਜਿਹੜੇ ਚੰਗੇ ਪ੍ਰਵਾਸੀ ਨੇ ਉਹਨਾਂ ਨੂੰ ਅਸੀਂ ਕੁਛ ਨਹੀਂ ਕਹਿੰਦੇ, ਪਰ ਪੂਰੇ ਪੰਜਾਬ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਜਿਹੜਾ ਮਾੜਾ ਅਨਸਰ ਹੈ ਉਸ ਦੇ ਉੱਤੇ ਨਕੇਲ ਪਾਈ ਜਾਊਗੀ, ਪਰ ਜਿਹੜੇ ਕੁਝ ਚੰਗੇ ਵਿਅਕਤੀ ਨੇ ਪ੍ਰਵਾਸੀਆਂ ਦੇ ਵਿੱਚ, ਉਹਨਾਂ ਨਾਲ ਜਿਹੜਾ ਧੱਕੇਸ਼ਾਹੀ ਹੈ ਬਰਦਾਸ਼ਤ ਨਹੀਂ ਕੀਤੀ ਜਾਣੀ।
ਵੀਰ ਜੀ ਦੇਖੋ, ਇਹ ਜਾਂ ਤਾਂ ਮੇਰੇ ਦਿਮਾਗ ਦੇ ਵਿੱਚ ਕੋਈ ਕਮੀ ਹੋ ਸਕਦੀ ਹੈ ਜਾਂ ਅਗਾਂਹ ਜਿਹੜਾ ਕੋਈ ਵੀਡੀਓ ਵੇਖ ਕੇ ਜੱਜ ਕਰੂ ਉਹਦੇ ਵਿੱਚ ਕਮੀ ਹੋ ਸਕਦੀ ਹੈ, ਕਿਉਂਕਿ ਸਾਡੇ ਬੱਚੇ ਬਾਬਾ ਜੀ ਦੂਰ ਦੂਰ ਤੱਕ ਜਾ ਕੇ ਆਂਧਰਾ ਪ੍ਰਦੇਸ਼ ਦੇ ਵਿੱਚ ਟਰੱਕ ਚਲਾ ਕੇ ਤੇ ਉੱਥੋਂ ਸਮਾਨ ਲੈ ਕੇ ਵਾਪਸ ਆਉਂਦੀਆਂ ਗੱਡੀਆਂ, ਡਰਾਈਵਰੀ ਲਾਈਨ ਸਾਰੀ ਗੱਲ ਕਰ ਲੈਂਦੇ ਆ, ਤੇ ਫਿਰ ਬਾਬਾ ਜੀ ਸਾਨੂੰ ਉਧਰ ਬਿਹਾਰ ਦੇ ਵਿੱਚ ਵੜ ਦਿਆ ਕਰਨਗੇ, ਸਾਡੀਆਂ ਗੱਡੀਆਂ ਘੇਰ ਲਿਆ ਕਰਨਗੇ, ਫਿਰ ਕੀ ਕਰੋਗੇ ਤੁਸੀਂ?
ਮੈਂ ਉਹੀ ਗੱਲ ਕਹਿ ਰਿਹਾ ਸੀ, ਅੱਜ ਤੁਸੀਂ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਜਿਹੜਾ ਭਜਾ ਰਹੇ ਹੋ, ਤੁਹਾਡੇ ਡਰਾਈਵਰ ਵੀਰ ਨੇ ਜਿਹੜੇ ਸਾਡੇ ਆਪਣੇ ਨੇ, ਉਹ ਵੀ ਉਹ ਗੱਡੀਆਂ ਲੈ ਕੇ ਬਾਹਰ ਜਾਂਦੇ ਨੇ, ਕਿੰਨੇ ਕਿੰਨੇ ਦਿਨ ਨੇ ਜਿਹੜੇ ਉਹ ਬਾਹਰ ਹੀ ਜਿਹੜਾ ਗੱਡੀਆਂ ਦੇ ਵਿੱਚ ਸੌਂਦੇ ਵੀ ਨੇ, ਖਾਂਦੇ ਵੀ ਨੇ, ਪੀਂਦੇ ਵੀ ਨੇ, ਪਰ ਉਹਨਾਂ ਲਈ ਮੁਸ਼ਕਲ ਨਹੀਂ ਖੜੀ ਹੋ ਰਹੀ ਪੰਜਾਬ ਦੇ ਵਿੱਚ ਫਿਰ?
ਹਾਂਜੀ। ਉਹਨਾਂ ਵਿੱਚ ਬਾਬਾ ਜੀ ਐਡੀ ਕੋਈ ਮੁਸ਼ਕਲ ਖੜੀ ਹੋ ਗਈ। ਮੈਂ ਇੱਕ ਵੀਡੀਓ ਵੇਖ ਲਈ ਹੈ, ਮੇਰੇ ਕੋਲੇ ਉਹ ਪਈ ਵੀ ਆ, ਮੈਂ ਵਾਇਰਲ ਵੀ ਕਰ ਸਕਦਾ ਤੇ ਤੁਸੀਂ ਵੀ ਵੇਖੀ ਹੋਣੀ ਹੈ ਨੈੱਟ ਦੇ ਉੱਤੇ। ਉਹਨਾਂ ਨੇ ਬਾਬਾ ਜੀ ਉੱਧਰ ਜਾ ਕੇ ਟਰੱਕਾਂ ਨੂੰ ਤੇ ਬੱਸਾਂ ਨੂੰ ਤੇ ਉਹਨਾਂ ਨੇ ਸਾਰੇ ਸਾਧਨਾਂ ਨੂੰ, ਪੰਜਾਬੀ ਦੀਆਂ ਜਿੰਨੇ ਵੀ ਸਾਧਨ ਹੁੰਦੇ ਨੇ ਪੰਜਾਬੀ ਦੇ, ਬੱਸਾਂ ਵੀ ਜਾਂਦੀਆਂ ਨੇ ਨਾ ਉੱਧਰ, ਉਹਨਾਂ ਨੇ ਅੱਗ ਲਾਉਣੀ ਸ਼ੁਰੂ ਕਰਤੀ ਹੈ।
ਹੂੰ
ਉਹਨਾਂ ਨੇ ਅੱਗ ਲਾਉਣੀ ਸ਼ੁਰੂ ਕਰਤੀ ਹੈ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਅੱਗ ਤਾਂ ਤੁਸੀਂ ਇੱਥੇ ਲਾ ਦੋਗੇ ਪਰ ਪੰਜਾਬ 'ਚ ਅਸੀਂ ਭੱਜਣ ਨਹੀਂ ਦੇਣੇ।
ਹੂੰ
ਜਿਹੜੀਆਂ ਇਹ ਗੱਲਾਂ ਕਰਦੇ ਫਿਰਦੇ ਆ, ਦੰਗਾ ਫਸਾਦ ਖੜਾ ਕਰਨ ਨੂੰ ਫਿਰਦੇ ਆ ਨਾ, ਇਹ ਸ਼ਾਂਤੀ ਅਮਨ ਨਹੀਂ ਚਾਹੁੰਦੇ, ਤਾਂ ਫਿਰ ਉਦਾਂ ਵੀ ਹੋ ਜਾਊਗਾ। ਪਰ ਪਹਿਲੀ ਸਾਡੀ ਬੇਨਤੀ ਇਹ ਆ ਵੀ ਜਿਹੜੇ ਇਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਆ ਵੀ ਉਹਨਾਂ ਨੂੰ ਫੜਿਆ ਜਾਵੇ।
ਹੂੰ
ਵੀ ਸਾਰਿਆਂ ਨੂੰ ਇੱਥੇ ਪੜ੍ਹੇ ਲਿਖੇ ਲੋਕ ਵੀ ਆ, ਪ੍ਰਵਾਸੀ ਆ ਕੇ ਬੜੀਆਂ ਵਧੀਆ ਡਿਗਰੀਆਂ ਕੀਤੀਆਂ ਨੇ। ਨਾ ਤੈਨੂੰ ਮੈਂ ਇਦਾਂ ਦੇ ਬੰਦੇ ਦਿਖਾ ਦਿੰਦਾ ਫੈਕਟਰੀ ਦੇ ਵਿੱਚ ਜਿਨ੍ਹਾਂ ਦੀ 80-80 ਹਜ਼ਾਰ ਰੁਪਇਆ ਤਨਖਾਹ ਬਾਬਾ ਜੀ।
ਹੂੰ
ਜੇ ਉਹ ਪੜ੍ਹੇ ਲਿਖੇ ਨੇ ਜਾਂ ਕੋਈ ਸਾਡੇ ਕੋਈ ਕਦਰ ਕਰਦੇ ਨੇ ਤਾਂ ਸਾਡੀਆਂ ਫੈਕਟਰੀਆਂ ਚਲਾਉਂਦੇ ਨੇ। ਧਾਗਾ ਮਿੱਲ ਦੇ ਵਿੱਚ ਕੰਮ ਕਰਨਾ ਕੋਈ ਸੌਖਾ ਹੁੰਦਾ ਦੱਸੋ? ਉਹ ਵੀ ਹੈਗੇ ਨੇ। ਪਰ ਜੇ ਕੋਈ ਸਾਡੇ ਨਾਲ ਜਿੱਦ ਜਜਾਈਆ ਕਰੂਗਾ ਵੀ ਅਸੀਂ ਉਧਰੋਂ ਭਜਾ ਦਾਂਗੇ, ਇਧਰੋਂ ਭਜਾ ਦਾਂਗੇ, ਫਿਰ ਇਧਰੋਂ ਅਸੀਂ ਭੱਜਣ ਨਹੀਂ ਦੇਣੇ। ਅਸੀਂ ਤਾਂ ਤਿਆਰ ਬਰ ਤਿਆਰ ਆ, ਸਾਡੀਆਂ ਫੌਜਾਂ, ਸਾਰੇ ਸ਼ਸਤਰ ਬਸਤਰ ਸਾਡੇ ਕੋਲ ਨੇ।
ਲੋਕ ਕਹਿੰਦੇ ਨੇ ਵੀ ਹੁਣ ਤਾਂ ਪ੍ਰਵਾਸੀ ਭਜਾ ਰਹੇ ਨੇ, ਪਰ ਅਗਲੇ ਝੋਨੇ ਦੇ ਸੀਜ਼ਨ ਵੇਲੇ ਇਹੀ ਪੰਜਾਬੀ ਗੱਡੀਆਂ ਭੇਜਣਗੇ, ਬੱਸਾਂ ਭੇਜਣਗੇ, ਨਾਲ ਢੋਲ ਵਾਲਾ ਭੇਜਣਗੇ, ਢੋਲ ਦੇ ਡੱਗੇ ਤੇ ਹਾਰ ਪਵਾ ਕੇ ਦੁਬਾਰਾ ਫੇਰ ਪੰਜਾਬ ਦੇ ਵਿੱਚ ਲੈ ਕੇ ਆਉਣਾ।
ਹਾਂਜੀ।
ਕੀ ਜਾਇਜ਼ ਮੰਨਦੇ ਹੋ ਜੀ ਫਿਰ ਇਹ ਗੱਲਾਂ?
ਨਹੀਂ ਨਹੀਂ, ਇਹ ਬਿਲਕੁਲ ਗਲਤ ਹੈਗਾ। ਇਹ ਜਿਹੜੇ ਮੰਨ ਕੇ ਚੱਲ ਦੇਖੋ ਬਾਬਾ ਜੀ, ਸਾਡੇ ਇੱਥੇ ਨਾ ਇੱਕ ਰੂਲ ਹੋਣਾ ਚਾਹੀਦਾ। ਜੇ ਅਸੀਂ ਦੁਬਈ ਦੇ ਵਿੱਚ ਜਾਣਾ ਜਾਂ ਉਸ ਪਾਕਿਸਤਾਨ ਦਾ ਹੁਣ ਬਾਰਡਰ ਖੋਲ੍ਹਿਆ, ਜੇ ਪਹਿਲਾਂ ਪਾਕਿਸਤਾਨ ਦੇ ਵਿੱਚ ਜਾਣਾ ਹੁੰਦਾ ਸੀ ਨਾ ਤੇ ਸਾਨੂੰ ਬਾਬਾ ਜੀ ਪਾਸਪੋਰਟ ਦੀ ਵੀ ਲੋੜ ਪੈਂਦੀ ਸੀ, ਸਾਨੂੰ ਟਿਕਟ ਦੀ ਵੀ ਲੋੜ ਪੈਂਦੀ ਸੀ।
ਪਰ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਕੋਈ ਬਾਹਰ ਲਾ ਕੇ ਵਾਜੇ, ਕੋਈ ਲੋੜ ਨਹੀਂ ਸ਼ਾਇਦ।
ਇਹ ਲੋੜ ਪੈਣੀ ਪੈਣੀ ਹੈ ਜੀ।
ਉਹਦਾ ਨਜਾਇਜ਼ ਫਾਇਦਾ ਨਹੀਂ ਚੱਕਿਆ ਜਾ ਰਿਹਾ ਜੀ?
ਮੈਂ ਕਹਿਣਾ ਜੀ, ਮੈਂ ਸੀਐਮ ਭਗਵੰਤ ਮਾਨ ਨੂੰ ਆਪਦੀ ਅਪੀਲ ਕਰਨੀ ਚਾਹੁੰਦਾ ਨਿਹੰਗ ਸਿੰਘਾਂ ਦੇ ਦੁਆਰਾ ਵੀ ਬਾਬਾ ਜੀ ਤੁਸੀਂ ਵੀ ਇੱਥੇ ਪਾਸਪੋਰਟ ਤੋਂ ਬਿਨਾਂ ਭਈਆ ਜੀਰੀ ਲਾਉਣ ਨਾ ਆਵੇ, ਵੀ ਤੁਹਾਡਾ ਵੀ ਕੋਈ ਕਾਨੂੰਨ ਹੋਣਾ ਚਾਹੀਦਾ, ਇਹਨਾਂ ਦਾ ਆਧਾਰ ਕਾਰਡ ਵੇਖਿਆ ਜਾਵੇ। ਇਹ ਇੱਥੇ ਆ ਕੇ 2 ਮਹੀਨੇ ਲਾ ਕੇ ਬਾਬਾ ਜੀ ਜੀਰੀ ਤੇ ਫਿਰ ਪੈਸੇ ਆਪਦੇ ਉੱਥੇ ਭੇਜ ਦਿੰਦੇ ਆ।
ਆਧਾਰ ਕਾਰਡ ਦੀ ਗੱਲ ਕੀਤੀ ਹੈ, ਆਧਾਰ ਕਾਰਡ ਵੀ ਜਿਹੜਾ ਪ੍ਰਵਾਸੀਆਂ ਦੇ ਦੋ ਦੋ ਬਣੇ ਹੋਏ ਨੇ, ਇੱਕ ਆਪਣੇ ਉੱਥੇ ਜਿੱਥੋਂ ਰਹਿੰਦੇ ਨੇ ਇਹ ਤੇ ਦੂਜਾ ਪੰਜਾਬ ਦੇ ਵਿੱਚ ਆ ਕੇ ਬਣਾ ਲੈਂਦੇ ਨੇ।
ਹਾਂਜੀ।
ਇਹ ਪਤਾ ਨਹੀਂ ਚੱਲਦਾ ਕਿ ਪਿੱਛੋਂ ਕੋਈ ਬੰਦਾ ਕ੍ਰਾਈਮ ਕਰਕੇ ਆਇਆ ਜਾਂ ਫਿਰ ਇੱਥੇ ਆ ਕੇ ਕ੍ਰਾਈਮ ਕਰਕੇ ਭੱਜੇ, ਕਿਹੜਾ ਉਹਨੂੰ ਲੱਭੂਗਾ ਜੀ, ਕਿਉਂਕਿ ਦੋ ਦੋ ਆਧਾਰ ਕਾਰਡ ਬਣ ਜਾਂਦੇ ਆ ਜੀ।
ਕੋਈ ਗੱਲ ਨਹੀਂ, ਉਹ ਲੱਭਣ ਵਾਲੀ ਗੱਲ ਹੈ ਜਿਹੜੀ, ਇਹ ਆਪੀ ਸਰਕਾਰ ਭੁਗਤੂਗੀ, ਕਿਉਂਕਿ ਜੇ ਤਾਂ ਮੈਂ ਦੋ ਦੋ ਘਰ ਆਧਾਰ ਕਾਰਡ ਬਣਾਉਣਾ, ਦੇਖੋ ਮੇਰਾ ਜ਼ਿਲ੍ਹਾ ਮੰਨ ਕੇ ਚੱਲ ਵੀ ਬਠਿੰਡਾ, ਮੈਂ ਸੰਗਰੂਰ ਦੇ ਵਿੱਚ ਰਹਿ ਰਿਹਾ, ਕਈ ਸਾਲਾਂ ਤੋਂ ਰਹਿ ਰਿਹਾ, 15 ਸਾਲਾਂ ਤੋਂ ਰਹਿ ਰਿਹਾ, ਮੇਰਾ ਸੰਗਰੂਰ ਦਾ ਵੀ ਬਣ ਜਾਣਾ, ਮੇਰਾ ਉੱਥੋਂ ਦਾ ਤਾਂ ਉੱਥੇ ਦਾ ਹੀ, ਕਿਉਂਕਿ ਉੱਥੋਂ ਕੱਟਿਆ ਜਾਣਾ, ਬਠਿੰਡੇ ਤੋਂ ਕੱਟ ਕੇ ਫੇਰ ਹੀ ਸੰਗਰੂਰ। ਸਾਡੇ ਇਹ ਇਦਾਂ ਦੇ ਬਣਾਏ ਹੋਏ ਨੇ ਇਹਨਾਂ ਨੇ ਜਿਹੜੇ ਕਾਨੂੰਨ ਨੇ, ਤੇ ਜਿਹੜੇ ਇਹਨਾਂ ਦੇ ਕਾਨੂੰਨ ਨੇ ਇਹ ਬਾਈ ਜੀ ਪਤਾ ਨਹੀਂ ਕਿਹੜਾ ਸਰਪੰਚ ਬਣਾ ਦਿੰਦਾ। ਲੱਖੇ ਸਿਧਾਣੇ ਦੀ ਇੱਕ ਵੀਡੀਓ ਵਾਇਰਲ ਹੋਈ ਹੋਈ ਹੈ, ਚਾਹੇ ਕਿਸੇ ਨੂੰ ਗੁੱਸਾ ਹੀ ਲੱਗੇ, ਪਿੰਡ ਦਾ ਸਰਪੰਚ ਸੀ ਬਾਈ, ਆਪਦੇ ਘਰੇ ਦੋ ਪ੍ਰਵਾਸਕ ਰੱਖੇ ਹੋਏ ਸੀ, ਉਹਦੀ ਆਪਦੀ ਧੀ ਨੂੰ ਕੱਢ ਕੇ ਲੈ ਗਿਆ ਭਈਆ। ਉਹਨੂੰ ਪੁੱਛਿਆ ਜਾ ਕੇ ਪਿੰਡ ਦਿਆਂ ਨੇ ਵੀ ਕੋਈ ਨਾ ਕੋਈ ਆਪਾਂ ਮਸਲਾ ਹੱਲ ਕਰੀਏ, ਇਹਨੂੰ ਫੜ ਕੇ ਲਈਏ, ਕਿੱਧਰ ਲੈ ਗਿਆ ਤੁਹਾਡੀ ਧੀ ਨੂੰ? ਕਹਿੰਦਾ ਮੈਂ ਬੋਲ ਨਹੀਂ ਸਕਦਾ, ਮੈਂ ਇਹਨਾਂ ਨੂੰ 60 ਲੱਖ ਰੁਪਇਆ ਦੇਈ ਬੈਠਾ। ਦਾੜੀ ਪਟਾਉਣ ਵਾਲੀਆਂ ਗੱਲਾਂ ਤੇ ਆਪ ਕਰਦੇ ਆ। ਜਦੋਂ ਤੁਸੀਂ ਇਹਨਾਂ ਨੂੰ ਐਡਵਾਂਸ ਪੈਸੇ ਦੇਣ, ਸਾਨੂੰ ਤਾਂ ਕੋਈ ਦਿੰਦਾ ਨਹੀਂ ਬਾਬਾ ਜੀ, ਠੀਕ ਹੈ ਨਾ? ਸਾਡਾ ਬੱਚਾ ਜਦੋਂ ਕੋਈ ਮੰਨ ਕੇ ਚੱਲ ਇੱਕ ਖੇਤ ਝੋਨਾ ਲਾਉਣ ਜਾਂਦਾ, ਤੁਸੀਂ ਉਹਦੀ ਦਿਹਾੜੀ ਵੀ ਰੱਖ ਲੈਂਦੇ ਹੋ। ਪੰਜਾਬੀਆਂ ਤੋਂ ਤਾਂ ਝੋਨਾ ਲਵਾਉਣਾ ਨਹੀਂ ਆਪਾਂ ਨੇ, ਸਾਡਾ ਟੈਗ ਲੱਗ ਗਿਆ, ਪੰਜਾਬੀ ਕੰਮ ਨਹੀਂ ਕਰਦੇ। ਆ ਹੁਣ ਬਾਹਰੋਂ ਗੱਡੀਆਂ ਭਰ ਭਰ ਕੇ ਆਉਣਗੀਆਂ, ਮਾਫ ਕਰਿਓ ਜੇ ਕਿਤੇ ਇਦਾਂ ਦਾ ਹੀ ਮਾਹੌਲ ਰਿਹਾ ਤੇ ਫਿਰ ਗੱਡੀਆਂ ਨੂੰ ਅਸੀਂ ਅੱਗ ਵੀ ਲਾ ਦਾਂਗੇ। ਇਦਾਂ ਦੀ ਫੌਜ ਆ ਸਾਡੀ ਸਾਰੀ ਚੜ੍ਹਦੀ ਕਲਾ ਵਾਲੀ। ਹਾਂਜੀ, ਭੱਜਣ ਨਹੀਂ ਦੇਣੇ ਇਹ।
ਜੇਕਰ ਗੱਲ ਕਰੀਏ ਹੁਣ ਲਾਸਟ ਦੇ ਵਿੱਚ ਮੇਰਾ ਆਖਰੀ ਸਵਾਲ ਹੈ, ਪੰਜਾਬ ਦੇ ਵਿੱਚ ਜੇਕਰ ਅਮਨ ਸ਼ਾਂਤੀ ਇਸੇ ਤਰ੍ਹਾਂ ਕਾਇਮ ਰਹੇ, ਉਸ ਦੇ ਲਈ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, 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 ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਵੱਧ ਇਹਨਾਂ ਤੇ ਨੱਥ ਪਾਈ ਜਾਵੇ। ਇਹ ਜਿਹੜੇ ਦਰਿੰਦੇ ਰਹਿੰਦੇ ਨੇ ਇੱਥੇ, ਸਾਡੇ ਬੱਚਿਆਂ ਨਾਲ ਕੁਕਰਮ ਕਰਕੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਅਸੀਂ ਉਹ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਮਰਜ਼ੀ ਜੇਲ੍ਹ 'ਚ ਵੜ ਜਾਣ ਇਹ ਜਾ ਕੇ, ਆਖਰ ਨੂੰ ਜੇਲ੍ਹ ਹੀ ਹੋਊਗੀ ਨਾ, ਪ੍ਰਸ਼ਾਸਨ ਜੇਲ੍ਹ ਦੇ ਵਿੱਚ ਭੇਜੂਗਾ। ਤੇ ਜੇਲ੍ਹ ਦੇ ਵਿੱਚ ਬਾਬਾ ਜੀ ਉਹ ਰੂਹਾਂ ਬੈਠੀਆਂ ਨੇ ਜਿਹੜੀਆਂ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮਾਲਾ ਦੇ ਉੱਤੇ ਜਾਪ ਹੀ ਕਰਦੇ ਰਹਿੰਦੇ ਨੇ, ਉਹ ਵੀ ਬੈਠੇ ਨੇ ਅੰਦਰ। ਤੇ ਉਹਨਾਂ ਦੇ ਅੰਦਰ ਐਸੀ ਭਗਤੀ ਦਾ, ਐਸੀ ਸ਼ਕਤੀ ਦਾ ਇੱਕ ਸੋਮਾ ਚੱਲਣਾ, ਉਹ ਜਿਹੜਾ ਕੋਈ ਅੰਦਰ ਗਲਤ ਕੰਮ ਕਰਕੇ ਜਾਊਗਾ ਉਹਨੂੰ ਬਾਬਾ ਜੀ ਪ੍ਰਸ਼ਾਸਨ ਨੇ ਕੋਈ ਸਜ਼ਾ ਨਹੀਂ ਦੇਣੀ, ਨਿਹੰਗ ਸਿੰਘਾਂ ਨੇ ਅੰਦਰ ਹੀ ਵੜ ਦੇਣਾ। ਬੇਨਤੀ ਹੈ ਸਾਡੀ ਵੀ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਇਹਨੂੰ ਕੰਟਰੋਲ ਕਰੋ, ਇਹ ਤੋਂ ਫਿਰ ਸਾਡੇ ਹੱਥ ਆਉਣਗੇ, ਫਿਰ ਤੁਸੀਂ ਉਸ ਤੋਂ ਬਾਅਦ ਕਹਿਣਾ ਨਿਹੰਗ ਸਿੰਘਾਂ ਨੇ ਆਪਦੇ ਕਾਨੂੰਨ ਹੱਥ 'ਚ ਲੈ ਲਏ, ਤੇ ਫਿਰ ਮਨਜ਼ੂਰ ਜਦੋਂ ਸਾਨੂੰ ਕੋਈ ਕੰਮ ਕਰਨਾ ਪਿਆ ਅਸੀਂ ਫਿਰ ਉਹ ਕਰਾਂਗੇ ਬਾਈ ਜੀ। ਪਹਿਲਾਂ ਪ੍ਰਸ਼ਾਸਨ ਦੀ ਬੇਨਤੀ ਹੈ ਵੀ ਦੋ ਦੋ ਆਧਾਰ ਕਾਰਡ ਨੇ, ਕਈਆਂ ਦੀਆਂ ਇਹ ਕੁੜੀਆਂ ਭਜਾ ਕੇ ਲੈ ਗਏ, ਕਈਆਂ ਦੀਆਂ ਨਹੁੰਆਂ ਲੈ ਗਏ, ਤੇ ਇਹਨਾਂ ਨੂੰ ਨੱਥ ਪਾਈ ਜਾਵੇ, ਤੇ ਨਹੀਂ ਇਸ ਤੋਂ ਬਾਅਦ ਨਿਹੰਗ ਸਿੰਘ ਤਿਆਰ ਬਰ ਤਿਆਰ ਨੇ।
ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਗਿਆਨੀ ਵੀਰ ਸਿੰਘ ਜੀ ਮਲੇਰਕੋਟਲਾ, ਜਿਨ੍ਹਾਂ ਦਾ ਕਹਿਣਾ ਵੀ ਜੇਕਰ ਪੰਜਾਬ ਦੇ ਵਿੱਚ ਪ੍ਰਵਾਸੀ ਨੇ ਚੰਗੇ ਤਰੀਕੇ ਦੇ ਨਾਲ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ ਤਾਂ ਉਹ ਕਰ ਸਕਦੇ ਨੇ, ਪਰ ਜੇਕਰ ਜੋ ਹੁਸ਼ਿਆਰਪੁਰ ਦੀ ਘਟਨਾ ਹੋਈ ਹੈ, ਉੱਥੇ ਬਦਫੈਲੀ ਕਰਨ ਵਾਲੇ ਉਹਨਾਂ ਸ਼ਰਾਰਤੀ ਪ੍ਰਵਾਸੀਆਂ ਨੂੰ ਇੱਕ ਤਾੜਨਾ ਵੀ ਕੀਤੀ ਹੈ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਲਈਏ ਕਿ ਇੱਕ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਤੁਸੀਂ ਗੰਦ ਪਾਉਣਾ ਜਾਂ ਫਿਰ ਇਸੇ ਤਰ੍ਹਾਂ ਤੁਸੀਂ ਕੋਈ ਨਾ ਕੋਈ ਗਲਤੀਆਂ ਜਿਹੜੀਆਂ ਕਰ ਰਹੀਆਂ ਨੇ ਤਾਂ ਨਿਹੰਗ ਸਿੰਘਾਂ ਤਿਆਰ ਬਰ ਤਿਆਰ ਨੇ, ਤੁਹਾਡੇ ਤੋਂ ਉਸ ਦਾ ਬਦਲਾ ਜ਼ਰੂਰ ਲਿਆ ਜਾਊਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਪ੍ਰਵਾਸੀ ਵਿਅਕਤੀ ਹੈ ਜਿਹੜਾ ਇਸ ਤਰ੍ਹਾਂ ਦਾ ਦੁਸ਼ਕਰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਲਈ ਮੈਂ ਪ੍ਰਕਾਸ਼।